ਟੀਮ ਮੁਖ ਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੁਆ ਰਹੀਆਂ ਸੀਗੀਆਂ ਤੇ ਉਸ ਤੇ ਸਾਰਾ ਪੈਟਰਨ ਸਟੱਡੀ ਕਰਕੇ ਵਕਫ ਵਕ ਟੀਮਾਂ ਬਣਾਈਆਂ ਗਈਆਂ ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ ਲੈਡ ਬਾਈ ਡੀਐਸਪੀ ਡੀ ਐਂਡ ਐਸਪੀਡੀ ਇਸ ਚ 4 ਹਫਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋਅ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਮ ਥੈਫਟ ਗੈਂਗ ਹੈ ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋਂ ਇਸ ਤੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਗਈਆਂ ਉਹਨਾਂ ਤੇ ਗੱਲ ਸਾਹਮਣੇ ਆਈ ਹੈ ਕਿ ਇੱਕ ਕੋਈ ਐਕਸ ਐਮਪਲੋਈ ਸੀਗਾ ਜੋ ਟੈਲੀਕਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕੁਪਮੈਂਟ ਲੱਗਿਆ ਹੈਗਾ ਕਿ ਉੱਥੇ ਲੋਕੇਸ਼ਨਸ ਹੈਗੀ ਕਿੱਥੇ ਸਿਕਿਉਰਿਟੀ ਗੈਪਸ ਹੈਗੇ ਕਿੱਥੇ ਵਲਨਰੇਬਿਲਿਟੀ ਹੈਗੀ। ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋਂ ਪਿਛਲੇ 1 ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਇਥੇ ਏਰੀਆ ਚ ਚੋਰੀਆਂ ਕੀਤੀਆਂ ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ ਕੋਈ ਫਾਜ਼ਿਲਕਾ ਦਾ ਏਰੀਆ ਚ ਕੁਝ ਇਨਸੀਡੈਂਟ ਹੈ ਕੁਝ ਬਟਿੰਡੇ ਦੇ ਇਨਸੀਡੈਂਟ ਹੈਗੇ ਡਿਸਟ੍ਰਿਕਟ ਮੁਕਸਰ ਦੇ ਪਿਛਲੇ 4 ਹਫਤੇ ਦੇ ਇਨਸੀਡੈਂਟ ਤੇ ਉਹਨਾਂ ਇਹ ਕੇਸ ਕ੍ਰੈਕ ਹੋ ਗਏ ਹੈਗੇ ਇਸ ਤੇ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜਸ ਤੇ ਗਲ ਸਾਹਮਣੇ ਆਏਗੀ ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟਸ ਦੀ ਜਾਰੀ ਸੀਗੀ लार्जर पिक्चर की हैगी वो फरदर तफ्तीश से लेके आई जाओगी तो आई वुड लाइक टू कमेंड माई टीम की उन्होंने पूरा वर्कअप करके पूरा इंटीग्रेटेड मैनर से सारा एक डिटेल्ड इनवैसिगेशन की कल कल सस्पैक्ट्स फॉलोअप किया उसके बाद इसहेंड किया गया तो इसकी जो रिकवरी पार्ट है वो प्रेस नोट देती है नहीं हले ही मैटर चुकी इनवैसिगे क्लीयर होगा इनिशियली सस्पैक्ट्स काफ़ी ਪੁਲਿਸ ਨੇ ਅਪਰੀਹੈਂਡ ਕੀਤੇ ਸੀ ਉਸ ਤੇ ਇਨੀਸ਼ੀਅਲ ਪੁਸ਼ਕਿਸ਼ਤੇ ਜੋ ਗੱਲ ਸਾਹਮਣੇ ਆਈਏ ਉਸ ਤੇ ਬੇਸ ਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ ਫਰਦਰ ਵੀ ਜੋ ਕਿਸੇ ਦੀ ਕੋ ਇਨਵੋਲਵਮੈਂਟ ਆਏਗੀ ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋਂ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ ਹਲੇ ਤੋਂ ਤਫਤੀਸ਼ ਤੇ ਗੱਲੇ ਸਾਹਮਣੇ ਆਈਏ ਕਿ ਜੋ ਇਨਾਦੇ ਪੁਰਾਣੇ EMPLOYEES ਸੀ ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕੁਪਮੈਂਟਸ ਦੇ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ ਉਹ ਅਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ ਇਹ ਕੋਈ ਏਟ ਜਿਵੇਂ ਟੈਲੀਕਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਦ ਲੱਗਿਆ ਹੁੰਦਾ ਤੋਂ ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ Airtel ਹੈ ਜਾਂ ਦੂਸਰੀ ਕੋਈ ਕੰਪਨੀ ਹੈ ਤੋਂ ਉਹਨਾਂ ਦੇ ਕਾਰਡਸ ਇਕੁਪਮੈਂਟਸ ਲਗੇ ਹੁੰਦੇ ਉਸੇ ਟਾਵਰ ਚ ਤੋਂ ਉਹ ਸ਼ੇਅਰ ਕਰਦੇ ਵਟੈਵਰ ਜੋ ਵੀ ਇਹਨਾਂ ਦਾ ਇੰਟਰਨਲ ਮੈਕੈਨਿਜ਼ਮ ਤੋਂ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੀ ਸੀਗੇ ਇਕੁਪਮੈਂਟਸ ਦੀ ਚੋਰੀਆਂ ਕਰ ਰਹੀ ਸੀਗੇ ਤੋ ਉਸਦੀ ਕਮਰਸ਼ੀਅਲ ਵੈਲਿਊ ਦੇ ਸਾਹਮਣੇ ਨਾਲ ਕਾਫੀ ਉਸਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ ਤੇ ਉਸਤੇ ਹੁਣ ਦੇਖਦੇ ਆ ਤਫਤੀਸ਼ ਤੇ ਕੀ ਗੱਲ ਸਾਹਮਣੇ ਆਈ। ਕੀ ਬਰੰਦੀਕ ਇਸ ਪੱਖੋਂ ਹਾਂ ਕੀ ਬਰੰਦੀਕ ਪਹਿਲੇ ਤੋਂ ਮਾਰਦ ਹਾਂ। ਹਾਂ ਹਾਲੇ ਇਨੀਸ਼ਲ ਜੋ ਰਿਕਵਰੀ ਹੈਗੀ ਇਕਵਿਪਮੈਂਟਸ ਵੱਖ-ਵੱਖ ਇਕਵਿਪਮੈਂਟਸ ਹੈਗੇ ਹੈ ਟੈਲੀਕਮ ਇਸ ਦੇ ਤੇ ਉਹ ਚੀਜ਼ ਸ਼ੇਅਰ ਕਰਦੇ ਹਾਂ। ਫੋਰਥ